ਹਾਂਜੀ, ਸੋ ਸਤਿ ਸ੍ਰੀ ਅਕਾਲ ਪੰਜਾਬੀਓ, ਮੌਸਮ ਅਪਡੇਟ ਵਿੱਚ ਤੁਹਾਡਾ ਕਰਦੇ ਹਾਂ ਸਵਾਗਤ। ਅੱਜ ਉਨੱਤੀ ਤਰੀਕ ਹੋ ਚੁੱਕੀ ਹੈ, ਯਾਨੀ ਕਿ ਉਨੱਤੀ ਜੁਲਾਈ ਦੋ ਹਜ਼ਾਰ ਪੱਚੀ, ਦਿਨ ਅੱਜ ਮੰਗਲਵਾਰ ਆ। ਜਿਵੇਂ ਕਿ ਸੰਭਾਵਨਾ ਸੀ ਵੀ ਉਨੱਤੀ ਤਰੀਕ ਤੋਂ ਪੰਜਾਬ 'ਚ ਬਾਰਿਸ਼ ਦਾ ਨਵਾਂ ਦੌਰ ਸ਼ੁਰੂ ਹੋ ਸਕਦਾ ਹੈ, ਜਿਹੜਾ ਕਿ ਇੱਕ ਦੋ ਅਗਸਤ ਤੱਕ ਜਾਰੀ ਰਹਿ ਸਕਦਾ ਹੈ। ਉਸੇ ਤਰ੍ਹਾਂ ਹੀ ਅੱਜ ਸਵੇਰ ਸਮੇਂ ਪੰਜਾਬ ਦੇ ਮਾਝਾ, ਦੁਆਬਾ ਅਤੇ ਪੁਆਧ ਦੇ ਕੁਝ ਇਲਾਕਿਆਂ ਵਿੱਚ ਇਸ ਸਮੇਂ ਮੀਂਹ ਦੇਖਿਆ ਜਾ ਰਿਹਾ ਹੈ। ਜੇਕਰ ਰਿਪੋਰਟ ਲਿਖਣ ਸਮੇਂ ਤੱਕ, ਵੀਡੀਓ ਰਿਕਾਰਡ ਕਰਨ ਸਮੇਂ ਤੱਕ ਦੇਖਿਆ ਜਾਵੇ ਤਾਂ ਗੁਰਦਾਸਪੁਰ ਦੇ ਉੱਤਰੀ ਇਲਾਕੇ, ਹੁਸ਼ਿਆਰਪੁਰ, ਪਠਾਨਕੋਟ, ਨਵਾਂਸ਼ਹਿਰ ਦੇ ਕੁਝ ਕੇਂਦਰੀ ਪੂਰਬੀ ਇਲਾਕੇ, ਲੁਧਿਆਣੇ ਜ਼ਿਲ੍ਹੇ ਦੇ ਕੁਝ ਕੇਂਦਰੀ ਪੂਰਬੀ ਇਲਾਕੇ, ਰੋਪੜ, ਫਤਿਹਗੜ੍ਹ ਸਾਹਿਬ, ਪਟਿਆਲਾ, ਮੋਹਾਲੀ, ਚੰਡੀਗੜ੍ਹ, ਸੋ ਇਹਨਾਂ ਇਲਾਕਿਆਂ ਵਿੱਚ ਮੀਂਹ ਪੈ ਰਿਹਾ। ਕੁਝ ਇਲਾਕਿਆਂ 'ਚ ਮੀਂਹ ਜਲਦੀ ਹੀ ਪਹੁੰਚ ਰਿਹਾ ਹੈ, ਜਦਕਿ ਬਾਕੀ ਪੰਜਾਬ 'ਚ ਕੇਵਲ ਉੱਚੀ ਬੱਦਲਵਾਈ ਛਾਈ ਹੋਈ ਹੈ। ਜੇਕਰ ਅੱਗੇ ਦਿਨ ਸਮੇਂ ਦੇ ਮੌਸਮ ਦੀ ਗੱਲ ਕੀਤੀ ਜਾਵੇ ਤਾਂ ਅੱਜ ਦਿਨ ਸਮੇਂ ਪੰਜਾਬ ਦੇ ਅੰਮ੍ਰਿਤਸਰ, ਤਰਨਤਾਰਨ, ਮੋਗਾ, ਲੁਧਿਆਣੇ ਦਾ ਪੱਛਮੀ ਇਲਾਕਾ, ਸੰਗਰੂਰ, ਮਲੇਰਕੋਟਲਾ, ਮਾਨਸਾ ਤੇ ਕੁਝ ਕੁ ਬਠਿੰਡੇ ਦੇ ਇਲਾਕੇ, ਸੋ ਇਹਨਾਂ ਇਲਾਕਿਆਂ ਵਿੱਚ ਕਿਤੇ ਕਿਤੇ ਟੁੱਟਵੀਂ ਜਿਹੀ ਕਾਰਵਾਈ ਦੁਪਹਿਰ ਤੋਂ ਸ਼ਾਮ ਦੌਰਾਨ ਹੋ ਸਕਦੀ ਹੈ। ਵੈਸੇ ਜ਼ਿਆਦਾ ਕਾਰਵਾਈ ਇਹਨਾਂ ਇਲਾਕਿਆਂ ਵਿੱਚ ਕੱਲ੍ਹ ਹੋਣ ਦੀ ਸੰਭਾਵਨਾ ਜ਼ਿਆਦਾ ਹੈ। ਤੀਹ ਤਰੀਕ ਨੂੰ ਕੱਲ੍ਹ ਕੇਂਦਰੀ ਪੰਜਾਬ ਦੇ ਕਈ ਇਲਾਕਿਆਂ ਵਿੱਚ ਮੀਂਹ ਵੇਖਿਆ ਜਾ ਸਕਦਾ ਹੈ। ਸ਼ਾਮ ਸਮੇਂ ਹੋ ਸਕਦਾ ਹੈ ਥੋੜ੍ਹਾ ਬਹੁਤ ਪੱਛਮੀ ਮਾਲਵਾ ਦੇ ਇਲਾਕਿਆਂ ਵਿੱਚ ਵੀ ਟੁੱਟਵਾਂ ਰੂਪ ਵਿੱਚ ਮੀਂਹ ਪਹੁੰਚ ਜਾਵੇ। ਉਸ ਤੋਂ ਬਾਅਦ ਇਕੱਤੀ ਜੁਲਾਈ ਨੂੰ ਪੰਜਾਬ ਦੇ ਦੱਖਣੀ ਪੱਛਮੀ ਇਲਾਕੇ, ਜਾਣੀ ਕਿ ਜਿਹੜੇ ਇਲਾਕਿਆਂ 'ਚ ਮੀਂਹ ਨਹੀਂ ਪਵੇਗਾ, ਉਹਨਾਂ ਇਲਾਕਿਆਂ ਵਿੱਚ ਮੀਂਹ ਪਹੁੰਚੇਗਾ। ਉੱਤਰੀ ਰਾਜਸਥਾਨ ਤੱਕ ਮੀਂਹ ਪਹੁੰਚੇਗਾ। ਕੁੱਲ ਮਿਲਾ ਕੇ ਅੱਜ ਪਹਿਲਾ ਦਿਨ ਹੈ, ਸੋ ਅੱਜ ਪੰਜਾਬ ਵਿੱਚ ਬਾਰਿਸ਼ ਘੱਟ ਖੇਤਰੀ ਰਹੇਗੀ, ਪਰ ਤੀਹ, ਇਕੱਤੀ ਅਤੇ ਇੱਕ ਅਗਸਤ ਨੂੰ ਪੰਜਾਬ ਦੇ ਜ਼ਿਆਦਾਤਰ ਇਲਾਕਿਆਂ ਵਿੱਚ ਮੀਂਹ ਪੈਣ ਦੀ ਸੰਭਾਵਨਾ ਬਣੀ ਹੋਈ ਹੈ। ਧੰਨਵਾਦ ਜੀ।